ਖੂਨਦਾਨ ਮਹਾਦਾਨ ਹੈ ਤੇ ਖੂਨਦਾਨ ਦੇ ਲਈ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਹਮੇਸ਼ਾ ਅੱਗੇ ਵੱਧ ਕੇ ਆਉਂਦੀ ਹੈਗੀ ਆ। ਇਸ ਟਾਈਮ ਪਿੰਡ ਕਰਕਾਂਦੀ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਦਿਖਾ ਰਹੇ ਹੈਗੇ ਆ। ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦੀ ਯਾਦ ਦੇ ਵਿੱਚ ਸਾਲਾਨਾ ਮੇਲਾ ਲੱਗਦਾ ਤੇ ਇਸ ਮੇਲੇ ਦੇ ਦੌਰਾਨ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਉਸ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਉਹ ਸਾਂਝੀਆਂ ਕਰ ਲੈਂਦੇ ਹੈਗੇ ਆ। ਗੱਲਬਾਤ ਕਰ ਲੈਂਦੇ ਆ ਮਾਸਟਰ ਪੂਰਨ ਸਿੰਘ ਔਰ ਮਾਸਟਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਕੈਂਪ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 28 ਹਾੜ ਨੂੰ ਆਏ ਸਾਲ ਦੀ ਤਰ੍ਹਾਂ ਅਸਾਂ ਬਾਬਾ ਸਹਾਰੀ ਮੱਲ ਜੀ ਦਾ ਮੇਲਾ ਪਿੰਡ ਵਿਰਕ ਖੁਰਦ ਕਰਕਾਂਦੀ ਗੁਰੂ ਹਰਸਹਾਏ ਵਿਖੇ ਮਨਾਉਂਦੇ ਆ ਜੀ। ਇਹ ਬਾਬੇ ਅਮਰਦਾਸ ਜੀ ਦੇ ਸੇਵਕ ਸੀ ਜੀ ਬਾਬਾ ਜੀ, ਤੇ ਪਾਕਿਸਤਾਨ ਕਸੂਰ ਦੇ ਕੋਲੇ ਬਹੁਤ ਵੱਡੀ ਜਗ੍ਹਾ ਹੈਗੀ ਹੈ ਸਾਡੇ ਪੁਰਖਿਆਂ ਦੀ, ਤੇ ਉਹਦੇ ਵਿੱਚੋਂ ਬਾਬਾ ਸਹਾਰੀ ਮੱਲ ਜੀ ਇੱਕ ਹੋਏ ਨੇ, ਤੇ ਜਿਹੜੇ ਕਿ ਵਿਰਕ ਗੋਤ ਦੇ ਬਹੁਤ ਹੀ ਸਤਿਕਾਰਯੋਗ ਤੇ ਪੂਜਣਯੋਗ ਹੋਏ ਆ ਜੀ। ਤੇ ਇਹਨਾਂ ਦੀ ਯਾਦ ਵਿੱਚ ਅਸੀਂ ਆਏ ਸਾਲ ਹੀ ਪਿੰਡ ਵਿਰਕ ਖੁਰਦ ਕਰਕਾਂਦੀ ਵਿਖੇ 28 ਹਾੜ ਨੂੰ ਮੇਲਾ ਮਨਾਉਂਦੇ ਆ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬਹੁਤ ਭਾਰੀ ਮੇਲਾ ਲੱਗਦਾ ਹੈ ਜੀ। ਤੇ ਇਸ ਮੇਲੇ ਨੂੰ ਮੁੱਖ ਰੱਖਦੇ ਹੋਏ ਅੱਜ ਸਮੂਹ ਕਮੇਟੀ ਨੇ ਖੂਨਦਾਨ ਕੈਂਪ ਲਗਾਇਆ ਹੋਇਆ ਹੈ ਤੇ ਪਾਣੀ ਦੀ ਛਬੀਲ, ਗੁਰੂ ਕਾ ਲੰਗਰ ਤੇ ਢਾਡੀ ਜਥਾ ਜੀ ਤੇ ਹੋਰ ਵੀ ਬਹੁਤ ਸਾਰੀ ਸੇਵਾ ਜਿਹੜੀ ਇਹ ਕਮੇਟੀ ਕਰਦੀ ਹੈ ਤੇ ਲੰਗਰ ਦੇ ਨਾਲ ਨਾਲ ਬਹੁਤ ਸਾਰੀਆਂ ਦੁਕਾਨਾਂ ਤੇ ਬਹੁਤ ਸਾਰਾ ਇਹ ਮੇਲਾ ਭਰਦਾ ਹੈਗਾ ਹੈ ਜੀ।
ਹਾਂ, ਬਿਲਕੁਲ ਜੀ, ਖੂਨਦਾਨ ਮਹਾਦਾਨ ਹੈ ਤੇ ਮਹਾ ਖੂਨਦਾਨ ਕੈਂਪ ਦੇ ਵਿੱਚ ਵੇਖ ਸਕਦੇ ਹਾਂ ਨੌਜਵਾਨਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਹੈ ਖੂਨਦਾਨੀਆਂ ਦੇ ਵਿੱਚ ਖੂਨਦਾਨ ਤੇ ਕਰਨ ਦੇ ਲਈ। ਤੇ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਨਾਲ ਸੰਪਰਕ ਹੁੰਦਾ ਹੈ। ਇਹ ਕਿਵੇਂ ਉਤਸ਼ਾਹ ਬਣਿਆ ਇਸ ਖੂਨਦਾਨ ਕੈਂਪ ਲਗਾਉਣ ਦਾ? ਮੇਰਾ ਪਰਿਵਾਰ ਸੁਸਾਇਟੀ ਤੱਕ ਪੁੱਜੇ ਤੇ ਅੱਜ ਕੈਂਪ ਲਗਾਤਾ, ਕੱਲ੍ਹ ਤੋਂ ਸ਼ੁਰੂ ਕੀਤੀ ਤੇ ਅੱਜ ਹੀ ਕੈਂਪ ਹੋ ਗਿਆ।
ਇਹ ਵੇਖੋ ਜੀ, ਅਸੀਂ ਬਹੁਤ ਟਾਈਮ ਤੋਂ GURUHARSAHAI LIVE ਨੂੰ ਵੀ ਦੇਖ ਰਹੇ ਹਾਂ ਤੇ ਸਾਡਾ ਮੇਲਾ ਚੱਲ ਰਿਹਾ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦੀ ਜਗ੍ਹਾ ਤੇ ਹਰ ਸਾਲ ਮੇਲਾ ਲਗਾਇਆ ਜਾਂਦਾ। ਅਸੀਂ GURUHARSAHAI LIVE ਤੇ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਉਪਰਾਲੇ ਨੂੰ ਵੇਖਦੇ ਸੀ ਹਰ ਸਾਲ ਹੀ, ਜਾਂ ਤਕਰੀਬਨ ਜਿੱਥੇ ਕੋਈ ਪ੍ਰੋਗਰਾਮ ਫੰਕਸ਼ਨ ਹੁੰਦਾ ਹੈ, ਇਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਖੂਨਦਾਨ ਮਹਾਂਦਾਨ ਦਾ। ਤੇ ਅਸੀਂ ਫਿਰ ਸੋਚਿਆ ਕਿ ਜਿਹੜਾ ਸਾਡਾ ਧਾਰਮਿਕ ਪ੍ਰੋਗਰਾਮ ਇਹਦੇ 'ਚ ਇੱਕ ਕੋਈ ਪੁੰਨਦਾਨ ਦਾ ਕੰਮ ਕਰੀਏ। ਤੇ ਅਸੀਂ ਫਿਰ ਮੇਰਾ ਪਰਿਵਾਰ ਸੇਵਾ ਸੁਸਾਇਟੀ ਅਤੇ GURUHARSAHAI LIVE ਦੇ ਕੁਝ ਸੀਨੀਅਰ ਆਗੂਆਂ ਨਾਲ ਅਸੀਂ ਗੱਲ ਕੀਤੀ ਤੇ ਉਹਨਾਂ ਦੀ ਮਦਦ ਦੇ ਨਾਲ ਹੀ ਇਹ ਖੂਨਦਾਨ ਕੈਂਪ ਲਗਾਇਆ ਗਿਆ ਜੀ। ਸੰਗਤਾਂ 'ਚ, ਨੌਜਵਾਨਾਂ 'ਚ ਬੜਾ ਉਤਸ਼ਾਹ ਸੀ ਤੇ ਬਹੁਤ ਵਧੀਆ ਬਲੱਡ ਲੋਕਾਂ ਨੇ ਡੋਨੇਟ ਕੀਤਾ, ਬਹੁਤ ਯੂਨਿਟ ਬਲੱਡ ਡੋਨੇਟ ਹੋ ਗਿਆ ਸਾਡੇ 'ਚੋਂ। ਅਸੀਂ ਧੰਨਵਾਦ ਕਰਦੇ ਹਾਂ GURUHARSAHAI LIVE ਦਾ, ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦਾ ਤੇ ਸਾਰੇ ਨੌਜਵਾਨਾਂ ਦਾ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਸਾਰਾ ਕੁਝ ਹੋ ਸਕਿਆ ਜੀ।
ਹਾਂ, ਬਿਲਕੁਲ ਜੀ, ਧੰਨਵਾਦ ਕੀਤਾ। ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਤੋਂ ਮੈਂਬਰ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਖੂਨਦਾਨ ਕੈਂਪ ਦੇ ਲਈ? ਇੰਨੀ ਗਰਮੀ ਦੇ ਵਿੱਚ ਲੋਕ ਏਸੀ ਰੂਮਾਂ 'ਚ ਬੈਠੇ ਹੈਗੇ ਆ, ਗਰਮੀ ਦੇ ਵਿੱਚ ਲੋਕਾਂ ਲਈ ਜਿਹੜੀ ਹੈਗੀ ਹੈ ਸੇਵਾ ਭਾਵਨਾ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਦੇ ਵਿੱਚ ਹੈਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ GURUHARSAHAI LIVE ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਸਾਡੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚਦੇ ਆ ਜੀ। ਅਸੀਂ ਅੱਜ ਜੋ ਖੂਨਦਾਨ ਕੈਂਪ ਲਗਾਇਆ ਹੈ ਜੀ, ਤੁਹਾਨੂੰ ਵੀ ਪਤਾ ਹੈ ਕਿ ਇਸ ਮਹੀਨਿਆਂ ਵਿੱਚ ਖੂਨ ਦੀ ਬਹੁਤ ਜ਼ਿਆਦਾ ਸ਼ਾਰਟੇਜ ਚੱਲ ਰਹੀ ਹੈ ਜੀ, ਤੇ ਇਸ ਕਰਕੇ ਅਸੀਂ ਐਮਰਜੈਂਸੀ ਕੈਂਪ ਰੱਖਿਆ ਜੀ। ਇਹ ਪਿੰਡ ਵਿਰਕ ਖੁਰਦ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕੈਂਪ ਲਗਾਇਆ ਹੈ ਜੀ। ਮੇਰੇ ਵੀਰ ਜੋ ਵੀ ਭਰਾ ਅੰਦਰ ਗਰਮੀ 'ਚ ਬੈਠੇ ਆ, ਉਹ ਲਾਈਵ ਦੇਖ ਰਹੇ ਆ, ਪਲੀਜ਼ ਵੱਧ ਤੋਂ ਵੱਧ ਖੂਨਦਾਨ ਕਰੋ, ਖੂਨਦਾਨ ਮਹਾਦਾਨ ਹੈ ਜੀ। ਮੈਂ ਇਹ ਅਪੀਲ ਸਭ ਨੂੰ ਕਰਦੀ ਹਾਂ ਕਿ ਖੂਨਦਾਨ ਕਰੋ, ਵੱਧ ਤੋਂ ਵੱਧ ਆਓ ਤੇ ਖੂਨਦਾਨ ਕਰੋ। ਧੰਨਵਾਦ ਜੀ।
ਹਾਂ ਬਿਲਕੁਲ ਮੈਮ, ਅੱਜ ਦਾ ਜਿੱਦਾਂ ਇਹ ਖੂਨਦਾਨ ਕੈਂਪ ਹੈਗਾ, ਲਗਾਤਾਰ ਤੁਹਾਡੀ ਸੁਸਾਇਟੀ ਕੈਂਪ ਲਾ ਰਹੀ ਹੈਗੀ ਆ, ਕੱਲ ਤਿਆਰੀ ਹੁੰਦੀ ਹੈ, ਅੱਜ ਕੈਂਪ ਲੱਗ ਜਾਂਦਾ, ਤੇ ਲੋਕਾਂ ਦੇ ਵਿੱਚ ਉਤਸ਼ਾਹ ਕਿਵੇਂ ਦਾ ਦੇਖਣ ਨੂੰ ਮਿਲਿਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਥੇ ਜੋ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦੀ ਯਾਦਗਾਰ 'ਚ ਜੋ ਭਾਰੀ ਮੇਲਾ ਲੱਗਦਾ ਹੈ, ਇੱਥੇ ਕਾਫੀ ਜ਼ਿਆਦਾ ਭਾਰੀ ਸੰਗਤਾਂ ਮੇਲੇ ਤੇ ਪੁੱਜੀਆਂ ਹਨ। ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਸਾਨੂੰ ਬਲੱਡ ਦਿਓ, ਬਲੱਡ ਦਾ ਖੂਨਦਾਨ ਕਰਿਆ ਕਰੋ, ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅੱਜ ਕੱਲ੍ਹ ਦੇ ਜੋ 3 ਮਹੀਨਿਆਂ ਦੇ ਵਿੱਚ ਜੂਨ, ਜੁਲਾਈ, ਅਗਸਤ ਦੇ ਵਿੱਚ ਬਲੱਡ ਦੀ ਬਹੁਤ ਜ਼ਿਆਦਾ ਸ਼ਾਰਟੇਜ ਚੱਲ ਰਹੀ ਹੈ। ਸਾਨੂੰ ਮੈਡੀਕਲ GGS ਤੋਂ ਫੋਨ ਆਉਂਦੇ ਆ ਬਲੱਡ ਲਈ, ਇਸ ਕਰਕੇ ਅਸੀਂ ਕੱਲ੍ਹ ਹੀ ਮੀਟਿੰਗ ਰੱਖ ਕੇ ਅੱਜ ਹੀ ਬਲੱਡ ਦੇ ਨਾਲ ਦੀ ਨਾਲ ਇੰਨੀ ਗਰਮੀ ਦੇ ਵਿੱਚ ਬਲੱਡ ਲਗਾਇਆ ਦਾ ਖੂਨ ਕੈਂਪ ਦਾ ਖੂਨ ਲਗਾਇਆ ਹੈ। ਤੇ ਪਲੀਜ਼ ਇੱਥੇ ਵੱਧ ਤੋਂ ਵੱਧ ਖੂਨਦਾਨ ਕਰੋ, ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਧੰਨਵਾਦ ਜੀ।
ਹਾਂ ਬਿਲਕੁਲ ਜੀ, ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਹੋਰ ਆਗੂ ਮੈਂਬਰ ਇੱਥੇ ਮੌਜੂਦ ਹੈਗੇ ਆ, ਜਿਨ੍ਹਾਂ ਵੱਲੋਂ ਇਹ ਅੱਜ ਦਾ ਵਿਸ਼ਾਲ ਖੂਨਦਾਨ ਕੈਂਪ ਦੇ ਵਿੱਚ ਵੱਡਾ ਯੋਗਦਾਨ ਪਾਇਆ ਜਾ ਰਿਹਾ। ਕੀ ਕਹਿਣਾ ਚਾਹੁੰਦੇ ਬਾਈ ਜੀ, ਉੱਚੀ ਬੋਲਿਓ ਮਾੜਾ।
ਹਾਂਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਜੋ ਕਿ ਪਿੰਡ ਵਿਰਕ ਖੁਰਦ ਦੇ ਵਿੱਚ ਜੋ ਕਰਕਾਂਦੀ ਦੇ ਨਾਲ ਹੈ, ਆਪਣੇ ਗੁਰੂ ਸਹਾਰੀ ਮੱਲ ਜੀ ਦੀ ਯਾਦ ਦੇ ਵਿੱਚ ਉਹਨਾਂ ਨੇ ਹਰ ਸਾਲ ਮੇਲਾ ਲਗਾਉਂਦੇ ਹਨ, ਜੋ ਕਿ ਸਾਡਾ ਅੱਜ ਇਸ ਖੂਨਦਾਨ ਕੈਂਪ ਲਗਾਉਣ ਦਾ ਮਕਸਦ ਇਹ ਸੀ ਕਿ ਜੋ ਪਿੰਡ ਦੇ ਸਹਿਯੋਗ ਦੇ ਨਾਲ ਅਤੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਰੱਖਿਆ ਗਿਆ। ਇਹ ਜਲਦ ਤੋਂ ਜਲਦ ਇਸ ਕੈਂਪ ਦਾ ਅਰੇਂਜ ਕਰਕੇ ਤੇ ਬਹੁਤ ਹੀ ਸਾਨੂੰ ਇਸ ਪਿੰਡ ਦਾ ਸਹਿਯੋਗ ਮਿਲਿਆ ਤੇ ਅਸੀਂ ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਤੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਤੇ ਇਸ ਕੈਂਪ ਦਾ ਯੋਗਦਾਨ ਪਾਇਆ ਜੀ।
ਹਾਂ ਬਿਲਕੁਲ ਜੀ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਕੈਂਪ ਦਾ?
ਅੱਜ ਦਾ ਕੈਂਪ ਪਿੰਡ ਵਿਰਕ ਖੁਰਦ ਕਰਕਾਂਦੀ ਵਿੱਚ ਬਾਬਾ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ। ਇਹ ਕੈਂਪ ਪਿੰਡ ਵਾਸੀਆਂ ਦੇ ਸਹਿਯੋਗ ਤੇ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ। ਤੇ ਇਹਦੇ ਵਿੱਚ ਅਸੀਂ ਇਹੀ ਕਹਾਂਗੇ ਵੀ ਜੋ ਵੀ ਇਲਾਕੇ ਨਿਵਾਸੀਆਂ ਦੇ ਦੇਖ ਰਹੇ ਨੇ ਲਾਈਵ ਨੂੰ, ਉਹ ਵੱਧ ਚੜ੍ਹ ਕੇ ਖੂਨਦਾਨ ਕਰੋ ਤੇ ਆਪਾਂ ਇਸ ਮੁਹਿੰਮ ਨੂੰ ਅੱਗੇ ਜਾਰੀ ਰੱਖ ਸਕੀਏ।
ਹਾਂ ਬਿਲਕੁਲ ਜੀ, ਖੂਨਦਾਨ ਮਹਾਂਦਾਨ ਹੈ ਤੇ ਇਸ ਮਹਾ ਖੂਨਦਾਨ ਕੈਂਪ ਦੇ ਵਿੱਚ ਵੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ ਤੇ ਨੌਜਵਾਨ ਖੂਨਦਾਨ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਹੈਗੇ ਆ। ਬਾਈ ਜੀ, ਕਿੰਨੀ ਵਾਰ ਖੂਨਦਾਨ ਕੀਤਾ ਅੱਜ? ਤੇ ਅੱਜ ਮੇਲੇ ਤੇ ਤੁਸੀਂ ਇੰਨੀ ਗਰਮੀ ਦੇ ਵਿੱਚ ਲੋਕ ਏਸੀ ਰੂਮਾਂ 'ਚ ਬੈਠੇ ਆ ਤੇ ਸੇਵਾ 'ਚ ਲੱਗੇ ਹੋਏ ਹੋ।
ਹਾਂਜੀ ਹਾਂਜੀ, ਬਹੁਤ ਉਤਸ਼ਾਹ ਸੀਗਾ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ GURUHARSAHAI LIVE ਦਾ, ਜਿਹੜੇ ਥੋੜ੍ਹੇ ਸੱਦੇ 'ਤੇ ਪਹੁੰਚੇ ਨੇ।
ਤੇ ਨੌਜਵਾਨਾਂ ਉਤਸ਼ਾਹ ਸੀ, ਬਹੁਤ ਚਿਰ ਦੇ ਕਹਿੰਦੇ ਆਪਾਂ ਲਵਾਈਏ ਖੂਨਦਾਨ ਕੈਂਪ, ਪਰ ਸੁਭਾਅ ਬਣਿਆ ਤੇ ਲਵਾਇਆ ਅੱਜ। ਬਹੁਤ ਖੁਸ਼ੀ ਹੋਈ, ਨੌਜਵਾਨ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਇਸ ਵਿੱਚ।
ਬਿਲਕੁਲ ਜੀ, ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਕੈਂਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਸਾਲਾਨਾ ਸਮਾਗਮ ਜਿਹੜਾ ਹੈ ਇੱਥੇ ਹੁੰਦਾ ਹੈ ਧੰਨ ਧੰਨ ਬਾਬਾ ਸਹਾਰੀ ਮੱਲ ਜੀ ਦੀ ਯਾਦ 'ਚ। ਪਹਿਲੇ ਪਾਕਿਸਤਾਨ ਦੇ ਵਿੱਚ ਜਗ੍ਹਾ ਸੀ, ਹੁਣ ਇਹ ਜਗ੍ਹਾ, ਹੁਣ ਇਹ ਸਥਾਨ ਵਿਰਕ ਖੁਰਦ ਕਰਕਾਂਦੀ ਦੇ ਵਿੱਚ ਹੈ।
ਹਾਂਜੀ, ਅਸੀਂ ਨਾ ਅੱਜ ਜੋ ਕੈਂਪ ਲਗਾ ਰਹੇ ਸੀ, ਉਹ ਸਾਡਾ ਜਿਹੜੇ ਪ੍ਰਧਾਨ, ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸੰਦੀਪ ਸਿੰਘ ਦੀ ਗੈਰ ਹਾਜ਼ਰੀ, ਕਿਉਂਕਿ ਉਹਨਾਂ ਨੂੰ ਜ਼ਰੂਰੀ ਮੀਟਿੰਗ ਦੇ ਵਿੱਚ ਜਾਣਾ ਪੈ ਗਿਆ, ਜਿਸ ਕਰਕੇ ਸਾਨੂੰ ਅੱਜ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਦਿੱਤੀ ਸੀ। ਅਸੀਂ ਜ਼ਿੰਮੇਵਾਰੀ ਨੂੰ ਸੌਂਪਦੇ ਹੋਏ ਅਸੀਂ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਖੂਨਦਾਨ ਕੈਂਪ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੰਭਾਲ ਰਿਹਾ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਹੈ ਕਿ ਜੋ ਉਹਨਾਂ ਦੀ ਚੰਗੀ ਸੋਚ ਹੈ, ਇਸ ਸੋਚ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਵੱਧ ਚੜ੍ਹ ਕੇ ਅੱਗੇ ਵੀ ਕੈਂਪ ਲਾਵਾਂਗੇ, ਜੋ ਕਿ ਸਾਨੂੰ ਇਸ ਪਿੰਡ ਦਾ ਸਹਿਯੋਗ ਅਤੇ ਮਾਣ ਮਿਲਿਆ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਰ।
ਹਾਂ ਬਿਲਕੁਲ ਜੀ, ਕੈਂਪ ਦਾ ਲਗਾਇਆ ਗਿਆ ਮੇਰਾ ਪਰਿਵਾਰ ਵੈਲਫੇਅਰ, ਪਰ ਅੱਜ ਪ੍ਰਧਾਨ ਜਾਂ ਬਾਕੀ ਸਟਾਫ ਮੌਜੂਦ ਨਹੀਂ, ਪਰ ਇਹ ਸਟਾਫ ਨੇ ਆਪਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਨਿਭਾਈ ਹੋਈ ਹੈ। ਅੰਮ੍ਰਿਤ, ਕੀ ਕਹਿਣਾ ਚਾਹੁੰਦੇ ਹੋ? ਅੱਜ ਨਹੀਂ ਹੈ ਸੰਦੀਪ ਕੰਬੋਜ, ਪਰ ਟੀਮ ਆਪਣਾ ਕੰਮ ਕਰ ਰਹੀ ਹੈ।
ਅਸੀਂ ਬਾਈ ਦੀ ਸੋਚ ਹੈ ਜਿਹੜੀ ਵੀ ਆਪਾਂ ਇਹ ਇਕੱਲਾ ਖੂਨਦਾਨ ਕਰਾਉਣਾ ਹੀ ਨਹੀਂ ਸੋਚ ਹੈ, ਇਹ ਇੱਕ ਲਹਿਰ ਹੈ ਜਿਹੜੀ ਆਪਾਂ ਹਰੇਕ ਪਿੰਡ ਵਿੱਚ ਹਰੇਕ ਘਰ ਤੱਕ ਪਹੁੰਚਦੀ ਕਰਨੀ ਹੈ, ਵੀ ਲੋਕਾਂ ਨੂੰ ਜਾਗਰੂਕ ਕਰਨਾ ਹੈ ਵੀ ਕਿਸੇ ਨੂੰ ਜਿਹੜੇ ਕੈਂਪ ਲਗਾਏ ਜਾਂਦੇ ਨੇ, ਕੈਂਪ ਤਾਂ ਲਗਾਏ ਜਾਂਦੇ ਨੇ ਕਿਉਂਕਿ ਜਦੋਂ ਬਲੱਡ ਬੈਂਕਾਂ ਵਿੱਚ ਖੂਨ ਦੀ ਘਾਟ ਹੁੰਦੀ ਹੈ ਤਾਂ ਉਹ ਕੈਂਪ ਲਗਾਏ ਜਾਂਦੇ, ਕੈਂਪ ਲਗਾ ਕੇ ਉਹ ਘਾਟ ਨੂੰ ਪੂਰਾ ਕੀਤਾ ਜਾਂਦਾ ਹੈ। ਤੇ ਸਾਡਾ ਇਹ ਟੀਚਾ ਹੈ ਵੀ ਲੋਕ ਇੰਨੇ ਕੁ ਜਾਗਰੂਕ ਹੋ ਜਾਣ, ਕੈਂਪ ਲਾਉਣ ਦੀ ਜ਼ਰੂਰਤ ਹੀ ਨਾ ਪਵੇ, ਲੋਕ ਖੁਦ ਜਾ ਕੇ ਬਲੱਡ ਬੈਂਕਾਂ ਵਿੱਚ ਖੂਨਦਾਨ ਆਪਣਾ ਕਰਨ ਤੇ ਬਲੱਡ ਬੈਂਕਾਂ ਵਿੱਚ ਖੂਨਦਾਨ ਦੀ ਜਿਹੜੀ ਘਾਟ ਉਹ ਕਦੇ ਵੀ ਨਾ ਹੋਵੇ।
ਹਾਂ ਬਿਲਕੁਲ ਜੀ, ਤੇ ਜਿਸ ਕਰਕੇ ਇੰਨੀ ਗਰਮੀ ਦੇ ਬਾਵਜੂਦ ਵੀ ਨੌਜਵਾਨਾਂ ਵਿੱਚ ਉਤਸ਼ਾਹ ਹੈਗਾ, ਖੂਨ ਦੀ ਜ਼ਰੂਰਤ ਗਰਮੀ ਦੇ ਮੌਸਮ ਵਿੱਚ ਜ਼ਿਆਦਾ ਪੈਂਦੀ ਹੈ ਤੇ ਜਿਸ ਕਰਕੇ ਜੀ ਬਾਈ ਜੀ।
ਇੱਕ ਨਾ ਜੀ ਵੇਖੋ, ਅਸੀਂ ਖੂਨਦਾਨ ਕੈਂਪ ਲਾਇਆ ਤੇ ਸਾਡੇ ਨਾਲ ਮੇਲੇ ਦੇ ਵਿੱਚ ਕਈ ਰੇਹੜੀਆਂ ਲੈ ਕੇ ਆਏ ਆ, ਕੋਈ ਆਪਦੀਆਂ ਦੂਜਾ ਖਾਣ ਪੀਣ ਦੇ ਰੇਹੜੀਆਂ, ਕੋਈ ਸਟਾਲਾਂ ਲਾਈਆਂ। ਐਡਾ ਉਤਸ਼ਾਹ ਵੇਖਣ ਨੂੰ ਮਿਲਿਆ ਕਿ ਰੇਹੜੀਆਂ ਤੇ ਸਟਾਲਾਂ ਵਾਲਿਆਂ ਨੇ ਵੀ ਆ ਕੇ ਇੱਥੇ ਖੂਨਦਾਨ ਕੀਤਾ, ਜਿਹੜਾ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੇਰਾ ਪਰਿਵਾਰ ਸੁਸਾਇਟੀ ਦਾ ਤੇ ਗੁਰੂ ਸਾਹਿਬ ਲਾਈਵ ਦਾ ਅਸੀਂ ਬਹੁਤ ਧੰਨਵਾਦ ਕਰਕੇ, ਜਿੰਨਾ ਕਰਕੇ ਵੇਖੋ ਇੱਕ ਆਮ ਬੰਦਾ ਰੁਜ਼ਗਾਰ ਕਮਾਉਣ ਆਇਆ ਤੇ ਉਹਦੇ ਮਨ 'ਚ ਵੀ ਇਹ ਇੱਛਾ ਪੈਦਾ ਹੋਈ ਕਿ ਮੈਂ ਸੇਵਾ ਕਰਾਂ, ਜਾ ਕੇ ਬਲੱਡ ਦੀ ਸੇਵਾ ਕਰਾਂ, ਉਹਨਾਂ ਨੇ ਵੀ ਇੱਥੇ ਆ ਕੇ ਬਲੱਡ ਦਿੱਤਾ।
ਹਾਂ ਬਿਲਕੁਲ ਜੀ, ਸੁਣ ਲਿਆ ਤੁਸੀਂ, ਜਿਹੜੇ ਲੋਕ ਇੱਥੇ ਰੇਹੜੀਆਂ ਲੈ ਕੇ ਆਏ ਆ ਮੇਲੇ ਤੇ, ਉਹਨਾਂ ਨੇ ਵੀ ਆ ਕੇ ਖੂਨਦਾਨ ਕੀਤਾ, ਉਹ ਵੀ ਆਪਦੀ ਸੇਵਾ ਦਾ ਫਰਜ਼ ਨਿਭਾਇਆ ਹੈਗਾ। ਤੇ ਜੇਕਰ ਤੁਹਾਨੂੰ ਪਤਾ ਲੱਗਦਾ ਕਿ ਖੂਨਦਾਨ ਕੈਂਪ ਹੈ ਤੇ ਸੇਵਾ ਦਾ ਫਰਜ਼ ਖੂਨਦਾਨ ਕਰਕੇ ਤੁਸੀਂ ਵੀ ਜ਼ਰੂਰ ਨਿਭਾਇਓ ਤੇ ਜੁੜੇ ਰਹੋ ਮੇਰਾ ਪਰਿਵਾਰ ਵੈਲਫੇਅਰ ਸੁਸਾਇਟੀ ਨਾਲ। ਤੇ ਇਸ ਖੂਨਦਾਨ ਮਹਾਦਾਨ ਕੈਂਪ ਦੀ ਮਹਾ ਕਵਰੇਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।